ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਫਿਰ ਇੱਕ ਬੇਤੁਕਾ ਬਿਆਨ ਦਿੱਤਾ। ਮੁੱਖ ਮੰਤਰੀ ਸਾਹਿਬ, ਸੱਚ ਜਾਣਿਓ, ਹੁਣ ਤੁਹਾਡੀ ਗੱਲ ਦਾ ਗੁੱਸਾ ਵੀ ਨਹੀਂ ਆਉਂਦਾ, ਕਿਉਂਕਿ ਮੈਂ ਸਮਝ ਸਕਦਾ ਕਿ ਤੁਸੀਂ ਕਿਸ ਮਾਨਸਿਕ ਪਰੇਸ਼ਾਨੀ ਚੋਂ ਗੁਜ਼ਰ ਰਹੇ ਹੋ, ਕਿਉਂਕਿ ਐਸਾ ਪਹਿਲਾ ਮੁੱਖ ਮੰਤਰੀ ਹੈ ਪੰਜਾਬ ਦਾ ਜਿਹਨੂੰ ਉਹਦੀ ਪਾਰਟੀ ਮੁੱਖ ਮੰਤਰੀ ਨਹੀਂ ਮੰਨਦੀ, ਕਿਉਂਕਿ ਸਾਰਾ ਕੁਝ ਤਾਂ ਦਿੱਲੀਓਂ ਚੱਲ ਰਿਹਾ। ਆਪ ਜੀ ਨੇ ਤਾਂ ਆਪ ਦਸਤਖਤ ਕਰਕੇ ਸਾਰਾ ਪੰਜਾਬ ਅਰਵਿੰਦ ਕੇਜਰੀਵਾਲ ਦੇ ਕਦਮਾਂ 'ਚ ਰੱਖਿਆ ਸੀ, ਹੁਣ ਰਹਿੰਦੀ ਖੂੰਹਦੀ ਕਸਰ ਅਗਲਿਆਂ ਨੇ ਵੀ ਕੱਢਤੀ। ਆ ਜਿਹੜਾ ਪਿੱਛੇ ਜੇ ਰੀਜਨਲ ਡਿਵੈਲਪਮੈਂਟ ਅਥਾਰਟੀ ਚੋਂ ਤੁਹਾਨੂੰ ਹਟਾਇਆ, ਇਹਦੇ ਬਾਰੇ ਵੀ ਦੋ ਸ਼ਬਦ ਕਹੋ ਕਿ ਕੱਲਾ ਤੁਹਾਡਾ ਬਤੌਰ ਮੁੱਖ ਮੰਤਰੀ ਇੱਕੋ ਕੰਮ ਹੈ ਕਿ ਮੈਂ ਮਾਈਕ ਫੜਨਾ, 5-7 ਦਿਨਾਂ ਬਾਅਦ ਮੀਡੀਆ ਮੂਹਰੇ ਮੈਨੂੰ ਖੜਾ ਦਿੰਦੀ ਹੈ ਆਮ ਆਦਮੀ ਪਾਰਟੀ, ਵਿਰੋਧੀਆਂ ਨੂੰ ਮੈਂ ਗਾਲਾਂ ਕੱਢਣੀਆਂ ਨੇ ਤੇ ਘੱਟੋ ਘੱਟ ਲੋਕਾਂ ਨੂੰ ਲੱਗੇ ਕਿ ਮੁੱਖ ਮੰਤਰੀ ਸਾਹਿਬ ਕੁਝ ਕਹਿ ਰਹੇ ਨੇ। ਪਰ ਅਸਲ ਦੇ ਵਿੱਚ ਕੀ ਤੁਸੀਂ ਮੁੱਖ ਮੰਤਰੀ ਹੋ? ਆਪਣੇ ਆਪ ਨੂੰ ਇਹ ਸਵਾਲ ਕਰੋ ਕਿ ਕੀ ਭਗਵੰਤ ਮਾਨ ਅੱਜ ਪੰਜਾਬ ਦਾ ਮੁੱਖ ਮੰਤਰੀ ਹੈ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ? ਸੋ ਕਿਰਪਾ ਕਰਕੇ ਜਿਹੜੀ ਤੁਹਾਡੀ ਆਪਦੀ ਸਰਕਾਰ ਹੈ, ਜਿਹੜੇ ਉਹਦੇ 2 ਸਾਲ ਬਚੇ ਨੇ, ਉਹ ਜਿਹੜੇ ਲੋਕਾਂ ਨਾਲ ਵਾਅਦੇ ਕਰਕੇ ਆਏ ਉਹ ਪੂਰੇ ਕਰ ਦਿਓ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਬੜਾ ਲੰਬਾ ਇਤਿਹਾਸ ਹੈ, 100 ਸਾਲ ਪੁਰਾਣੀ ਪਾਰਟੀ ਹੈ, ਪੰਜਾਬ ਦੀ ਰੂਹ ਹੈ ਔਰ ਬਥੇਰਾ ਸਮਾਂ ਇਹ ਪਾਰਟੀ ਨੇ ਸੰਘਰਸ਼ ਕੀਤਾ, ਲੋਕਾਂ ਦੀ ਸੇਵਾ ਕੀਤੀ ਹੈ। ਐਡੇ ਐਡੇ ਮੀਲ ਪੱਥਰ ਨੇ ਦਿਖਾਉਣ ਨੂੰ ਪੰਜਾਬ 'ਚ ਜੋ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਹੈ। ਤੁਹਾਡਾ ਕੀ ਕੰਮ ਹੈ? ਸਿਰਫ ਇੱਕ ਸਟੇਜ, ਇੱਕ ਮਾਈਕ ਤੇ ਖੜੇ ਹੋ ਕੇ ਆਪਾਂ ਵਿਰੋਧੀਆਂ ਨੂੰ ਭੰਡ ਲਿਆ। ਸੋ ਮੈਨੂੰ ਲੱਗਦਾ ਕਿ ਅੱਜ ਮੁੱਖ ਮੰਤਰੀ ਨੂੰ ਇਹ ਜ਼ਰੂਰਤ ਹੈ ਕਿ ਜਲਦੀ ਤੁਸੀਂ ਕਿਤੇ, ਮੈਨੂੰ ਲੱਗਦਾ ਬੰਬੇ ਕੋਈ ਲਾਫਟਰ ਸ਼ੋਅ ਦੇ ਵਿੱਚ ਜਗ੍ਹਾ ਦੇਖੋ, ਕਿਤੇ ਪੱਕੀ ਕਰੋ, ਕਿਉਂਕਿ ਜਿਹੜੀ ਸਪੀਡ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ, ਜਿਹੜੀ ਸਪੀਡ ਤੇ ਅਰਵਿੰਦ ਕੇਜਰੀਵਾਲ ਲੱਗੇ ਹੋਏ ਨੇ, ਤੁਹਾਨੂੰ ਬਹੁਤ ਜਲਦੀ ਤੁਹਾਡਾ ਅਸਤੀਫਾ ਲੈ ਕੇ ਉਹਨੇ ਮੁੱਖ ਮੰਤਰੀ ਨਵਾਂ ਬਣ ਜਾਣਾ, ਫਿਰ ਤੁਹਾਨੂੰ ਪਤਾ ਲੱਗਣਾ ਜਦੋਂ ਤੁਹਾਡੇ ਨੀਚੋਂ ਅਗਲਿਆਂ ਨੇ ਕੁਰਸੀ ਖਿਸਕਾਤੀ। ਸੋ ਵਿਰੋਧੀਆਂ ਤੇ ਤੰਜ ਕਰਨ ਕਸਣ ਤੋਂ ਪਹਿਲਾਂ ਆਪਣੇ ਹਾਲਾਤ ਦੇਖੋ ਕਿ ਬਤੌਰ ਮੁੱਖ ਮੰਤਰੀ ਤੁਸੀਂ ਕਿੱਥੇ ਖੜੇ ਹੋ, ਚਾਹੇ ਉਹ ਪਰਫਾਰਮੈਂਸ ਹੋਵੇ, ਚਾਹੇ ਪਾਰਟੀ ਦੇ ਵਿੱਚ ਤੁਹਾਡੀ ਪਕੜ ਹੋਵੇ, ਇਹ ਸਾਰੀਆਂ ਚੀਜ਼ਾਂ ਦਾ ਮੁਲਾਂਕਣ ਕਰੋ, ਫਿਰ ਆ ਕੇ ਮਾਈਕ ਤੇ ਗੱਲ ਕਰੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਫਿਰ ਇੱਕ ਬੇਤੁਕਾ ਬਿਆਨ ਦਿੱਤਾ। ਮੁੱਖ ਮੰਤਰੀ ਸਾਹਿਬ, ਸੱਚ ਜਾਣਿਓ, ਹੁਣ ਤੁਹਾਡੀ ਗੱਲ ਦਾ ਗੁੱਸਾ ਵੀ ਨਹੀਂ ਆਉਂਦਾ, ਕਿਉਂਕਿ ਮੈਂ ਸਮਝ ਸਕਦਾ ਕਿ ਤੁਸੀਂ ਕਿਸ ਮਾਨਸਿਕ ਪਰੇਸ਼ਾਨੀ ਚੋਂ ਗੁਜ਼ਰ ਰਹੇ ਹੋ, ਕਿਉਂਕਿ ਐਸਾ ਪਹਿਲਾ ਮੁੱਖ ਮੰਤਰੀ ਹੈ ਪੰਜਾਬ ਦਾ ਜਿਹਨੂੰ ਉਹਦੀ ਪਾਰਟੀ ਮੁੱਖ ਮੰਤਰੀ ਨਹੀਂ ਮੰਨਦੀ, ਕਿਉਂਕਿ ਸਾਰਾ ਕੁਝ ਤਾਂ ਦਿੱਲੀਓਂ ਚੱਲ ਰਿਹਾ। ਆਪ ਜੀ ਨੇ ਤਾਂ ਆਪ ਦਸਤਖਤ ਕਰਕੇ ਸਾਰਾ ਪੰਜਾਬ ਅਰਵਿੰਦ ਕੇਜਰੀਵਾਲ ਦੇ ਕਦਮਾਂ 'ਚ ਰੱਖਿਆ ਸੀ, ਹੁਣ ਰਹਿੰਦੀ ਖੂੰਹਦੀ ਕਸਰ ਅਗਲਿਆਂ ਨੇ ਵੀ ਕੱਢਤੀ। ਆ ਜਿਹੜਾ ਪਿੱਛੇ ਜੇ ਰੀਜਨਲ ਡਿਵੈਲਪਮੈਂਟ ਅਥਾਰਟੀ ਚੋਂ ਤੁਹਾਨੂੰ ਹਟਾਇਆ, ਇਹਦੇ ਬਾਰੇ ਵੀ ਦੋ ਸ਼ਬਦ ਕਹੋ ਕਿ ਕੱਲਾ ਤੁਹਾਡਾ ਬਤੌਰ ਮੁੱਖ ਮੰਤਰੀ ਇੱਕੋ ਕੰਮ ਹੈ ਕਿ ਮੈਂ ਮਾਈਕ ਫੜਨਾ, 5-7 ਦਿਨਾਂ ਬਾਅਦ ਮੀਡੀਆ ਮੂਹਰੇ ਮੈਨੂੰ ਖੜਾ ਦਿੰਦੀ ਹੈ ਆਮ ਆਦਮੀ ਪਾਰਟੀ, ਵਿਰੋਧੀਆਂ ਨੂੰ ਮੈਂ ਗਾਲਾਂ ਕੱਢਣੀਆਂ ਨੇ ਤੇ ਘੱਟੋ ਘੱਟ ਲੋਕਾਂ ਨੂੰ ਲੱਗੇ ਕਿ ਮੁੱਖ ਮੰਤਰੀ ਸਾਹਿਬ ਕੁਝ ਕਹਿ ਰਹੇ ਨੇ। ਪਰ ਅਸਲ ਦੇ ਵਿੱਚ ਕੀ ਤੁਸੀਂ ਮੁੱਖ ਮੰਤਰੀ ਹੋ? ਆਪਣੇ ਆਪ ਨੂੰ ਇਹ ਸਵਾਲ ਕਰੋ ਕਿ ਕੀ ਭਗਵੰਤ ਮਾਨ ਅੱਜ ਪੰਜਾਬ ਦਾ ਮੁੱਖ ਮੰਤਰੀ ਹੈ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ?
ਸੋ ਕਿਰਪਾ ਕਰਕੇ ਜਿਹੜੀ ਤੁਹਾਡੀ ਆਪਦੀ ਸਰਕਾਰ ਹੈ, ਜਿਹੜੇ ਉਹਦੇ 2 ਸਾਲ ਬਚੇ ਨੇ, ਉਹ ਜਿਹੜੇ ਲੋਕਾਂ ਨਾਲ ਵਾਅਦੇ ਕਰਕੇ ਆਏ ਉਹ ਪੂਰੇ ਕਰ ਦਿਓ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਬੜਾ ਲੰਬਾ ਇਤਿਹਾਸ ਹੈ, 100 ਸਾਲ ਪੁਰਾਣੀ ਪਾਰਟੀ ਹੈ, ਪੰਜਾਬ ਦੀ ਰੂਹ ਹੈ ਔਰ ਬਥੇਰਾ ਸਮਾਂ ਇਹ ਪਾਰਟੀ ਨੇ ਸੰਘਰਸ਼ ਕੀਤਾ, ਲੋਕਾਂ ਦੀ ਸੇਵਾ ਕੀਤੀ ਹੈ। ਐਡੇ ਐਡੇ ਮੀਲ ਪੱਥਰ ਨੇ ਦਿਖਾਉਣ ਨੂੰ ਪੰਜਾਬ 'ਚ ਜੋ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਹੈ। ਤੁਹਾਡਾ ਕੀ ਕੰਮ ਹੈ? ਸਿਰਫ ਇੱਕ ਸਟੇਜ, ਇੱਕ ਮਾਈਕ ਤੇ ਖੜੇ ਹੋ ਕੇ ਆਪਾਂ ਵਿਰੋਧੀਆਂ ਨੂੰ ਭੰਡ ਲਿਆ। ਸੋ ਮੈਨੂੰ ਲੱਗਦਾ ਕਿ ਅੱਜ ਮੁੱਖ ਮੰਤਰੀ ਨੂੰ ਇਹ ਜ਼ਰੂਰਤ ਹੈ ਕਿ ਜਲਦੀ ਤੁਸੀਂ ਕਿਤੇ, ਮੈਨੂੰ ਲੱਗਦਾ ਬੰਬੇ ਕੋਈ ਲਾਫਟਰ ਸ਼ੋਅ ਦੇ ਵਿੱਚ ਜਗ੍ਹਾ ਦੇਖੋ, ਕਿਤੇ ਪੱਕੀ ਕਰੋ, ਕਿਉਂਕਿ ਜਿਹੜੀ ਸਪੀਡ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ, ਜਿਹੜੀ ਸਪੀਡ ਤੇ ਅਰਵਿੰਦ ਕੇਜਰੀਵਾਲ ਲੱਗੇ ਹੋਏ ਨੇ, ਤੁਹਾਨੂੰ ਬਹੁਤ ਜਲਦੀ ਤੁਹਾਡਾ ਅਸਤੀਫਾ ਲੈ ਕੇ ਉਹਨੇ ਮੁੱਖ ਮੰਤਰੀ ਨਵਾਂ ਬਣ ਜਾਣਾ, ਫਿਰ ਤੁਹਾਨੂੰ ਪਤਾ ਲੱਗਣਾ ਜਦੋਂ ਤੁਹਾਡੇ ਨੀਚੋਂ ਅਗਲਿਆਂ ਨੇ ਕੁਰਸੀ ਖਿਸਕਾਤੀ। ਸੋ ਵਿਰੋਧੀਆਂ ਤੇ ਤੰਜ ਕਰਨ ਕਸਣ ਤੋਂ ਪਹਿਲਾਂ ਆਪਣੇ ਹਾਲਾਤ ਦੇਖੋ ਕਿ ਬਤੌਰ ਮੁੱਖ ਮੰਤਰੀ ਤੁਸੀਂ ਕਿੱਥੇ ਖੜੇ ਹੋ, ਚਾਹੇ ਉਹ ਪਰਫਾਰਮੈਂਸ ਹੋਵੇ, ਚਾਹੇ ਪਾਰਟੀ ਦੇ ਵਿੱਚ ਤੁਹਾਡੀ ਪਕੜ ਹੋਵੇ, ਇਹ ਸਾਰੀਆਂ ਚੀਜ਼ਾਂ ਦਾ ਮੁਲਾਂਕਣ ਕਰੋ, ਫਿਰ ਆ ਕੇ ਮਾਈਕ ਤੇ ਗੱਲ ਕਰੋ।